ਤੋਂ ਪਹਿਲਾਂ ਇੱਕ ਰਾਘਵ ਸਿੰਘ ਮਲਕਪੁਰ ਦੇ ਇਨਸਾਨ ਨੇ, ਉਹਨਾਂ ਨੇ ਇੱਕ ਵੀਡੀਓ ਪਾਈ ਆਨਲਾਈਨ ਸੋਸ਼ਲ ਮੀਡੀਆ ਤੇ, ਜੋ ਵੀ ਮੇਰੇ ਤੱਕ ਪਹੁੰਚੀ। ਉਹਦੇ ਵਿੱਚ ਉਹਨਾਂ ਨੇ ਕਿਹਾ ਜੀ, ਜਿਹੜੇ ਕਾਫੀ ਗੱਲਾਂ ਕੀਤੀਆਂ, ਮੇਨ ਗੱਲ ਜਿਹੜੀ ਮੈਨੂੰ ਹਰਟ ਕਰ ਗਈ, ਉਹਨੇ ਕਿਹਾ ਕਿ ਉਹ ਜਿਹੜੇ ਕਰਪਟ patwari ਨੇ, ਉਹ ਹੜਤਾਲ ਕਰੇ ਕਰਦੇ ਨੇ ਤੇ ਜਿਹੜੇ ਇਮਾਨਦਾਰ patwari ਨੇ, ਉਹ ਵਾਪਸ ਕੰਮ ਤੇ ਆਉਣਾ ਚਾਹੁੰਦੇ ਨੇ। ਫਿਰ ਇਸ ਸੰਬੰਧ ਵਿੱਚ ਮੈਂ ਉਹਨਾਂ ਨੂੰ ਕਾਲ ਕੀਤੀ। ਕਹਿੰਦੇ ਜੀ ਨਹੀਂ ਪਤਾ। ਮੈਂ ਕਿਹਾ ਜੇ ਤੁਹਾਨੂੰ ਇੰਨੀ ਨੌਲੇਜ ਨਹੀਂ ਹੁੰਦੀ ਤੇ ਫਿਰ ਤੁਸੀਂ ਵੀਡੀਓ ਬਣਾ ਲੈਂਦੇ ਹੋ। ਤੁਹਾਡੀ ਵੀਡੀਓ ਨਾਲ ਜੇ ਕੋਈ ਦੇਖਣ ਵਾਲੇ ਗੁੰਮਰਾਹ ਹੋ ਜਾਂਦੇ ਨੇ, ਉਹਨਾਂ ਨੂੰ ਨਹੀਂ ਸਮਝ ਲੱਗਦੀ, ਤੇ ਗਲਤਫਹਿਮੀਆਂ ਪੈਦਾ ਹੋ ਜਾਂਦੀਆਂ, ਤੇ ਤੁਹਾਨੂੰ ਨਹੀਂ ਬਣਾਉਣੀ ਚਾਹੀਦੀ। ਵੀ ਹੋ ਸਕਦਾ ਸਾਡੇ patwari ਯੂਨੀਅਨ ਦੀ ਹੀ ਲੋਕਾਂ ਤੱਕ ਆਪਣੀ ਗੱਲਾਂ ਪਹੁੰਚਾਉਣ ਦੀ ਕਮੀ ਹੋਵੇ। ਅਸੀਂ ਤੁਹਾਨੂੰ ਮੰਗਾਂ ਆਪਣੀ ਸਾਰੇ ਦੱਸਦੇ ਆ, ਅਸੀਂ ਸਾਨੂੰ ਸਾਰਾ ਮਸਲਾ ਦੱਸਦੇ ਆ ਤੇ ਸਾਡੇ ਨਾਲ ਮੀਟਿੰਗ ਕਰੋ, ਇੱਦਾਂ ਕਰੋ ਤੁਸੀਂ 4 ਵਜੇ ਆ। ਇਹਨਾਂ ਦੁਬਾਰਾ ਵੀਡੀਓ ਪਾ ਦਿੱਤੀ ਵੀ ਮੈਨੂੰ ਤੇ ਡਰਾਇਆ ਧਮਕਾਇਆ ਜਾ ਰਿਹਾ ਹੈ। ਤੇ ਮੇਰੀ ਆਡੀਓ ਇੱਕ ਵਾਰੀ ਸੁਣਿਓ, ਜਿਹੜੀ ਮੇਰੀ ਦੋ ਵਾਰੀ ਗੱਲ ਹੋਈ, ਇੱਕ ਵਾਰੀ ਹੋਈ ਕੰਮ, ਉਹਦੇ ਵਿੱਚ ਜੇ ਕੋਈ ਡਰਾਉਣ ਧਮਕਾਉਣ ਵਾਲਾ ਇੱਕ ਵਾਕ ਜਾਂ ਇੱਕ ਸ਼ਬਦ ਵੀ ਹੋਵੇ ਤੇ ਮੈਂ ਦੇਣਦਾਰ ਹਾਂ। ਮੈਂ ਤਾਂ ਸਿਰਫ ਉਹਨਾਂ ਨੂੰ ਸਵੇਰੇ ਤੇ ਸ਼ਾਮ ਨੂੰ ਕਾਲ ਕੀਤਾ। ਜੇ ਕੋਈ ਹੋਰ ਕਰਦੀ ਹੈ, ਕੋਈ ਸ਼ਰਾਰਤੀ ਅਨਸਰ ਹੈ, ਉਹਦੇ ਖਿਲਾਫ ਕਾਰਵਾਈ ਕਰੇ, ਠੀਕ ਹੈ, ਆਈ ਉਹਨਾਂ ਨੂੰ ਸਾਥ ਦਿੰਦੇ ਹਾਂ। ਸਰਕਾਰੀ ਅਮਲੇ ਦਾ ਇਸ ਤਰ੍ਹਾਂ ਦੁਰਉਪਯੋਗ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਇਆ। ਮੇਰੀ ਨੌਕਰੀ ਵਿੱਚ ਮੈਂ ਕਦੇ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਅੱਗੇ ਵਰਕਰਾਂ ਨੂੰ ਰਿਫਰੈਸ਼ਮੈਂਟ ਅੱਜ
ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਤੁਸੀਂ ਕਿਸੇ ਨੂੰ ਕਾਲ ਕੀਤੀ ਹੈ?
ਹਾਂਜੀ।
ਕੀ ਸਾਰਾ ਮਸਲਾ ਸੀਗਾ?
ਹਾਂਜੀ, ਨਮਸਕਾਰ, ਮੇਰਾ ਨਾਮ ਜੋਗਿੰਦਰ ਸਿੰਘ patwari, ਮੈਂ ਜਨਰਲ ਸਕੱਤਰ ਤਹਿਸੀਲ ਧਾਰ ਕਲਾਂ ਤੋਂ ਹਾਂ। ਤੇ ਇੱਕ ਉਸ ਤੋਂ ਪਹਿਲਾਂ ਇੱਕ ਰਾਘਵ ਸਿੰਘ ਮਲਕਪੁਰ ਦੇ ਇਨਸਾਨ ਨੇ, ਉਹਨਾਂ ਨੇ ਇੱਕ ਵੀਡੀਓ ਪਾਈ ਆਨਲਾਈਨ ਸੋਸ਼ਲ ਮੀਡੀਆ ਤੇ, ਜੋ ਕਿ ਮੇਰੇ ਤੱਕ ਪਹੁੰਚੀ। ਉਹਦੇ ਵਿੱਚ ਉਹਨਾਂ ਨੇ ਕਿਹਾ ਜੀ, ਜਿਹੜੇ ਕਾਫੀ ਗੱਲਾਂ ਕੀਤੀਆਂ, ਮੇਨ ਗੱਲ ਜਿਹੜੀ ਮੈਨੂੰ ਹਰਟ ਕਰ ਗਈ ਜਾਂ ਉਹ ਸੀਗੀ ਕਿ ਇਹਨਾਂ ਨੇ ਕਿਹਾ ਵੀ ਉਹ ਜਿਹੜੇ ਕਰਪਟ patwari ਨੇ, ਉਹ ਹੜਤਾਲ ਕਰੇ ਕਰਦੇ ਨੇ ਤੇ ਜਿਹੜੇ ਇਮਾਨਦਾਰ patwari ਨੇ, ਉਹ ਵਾਪਸ ਕੰਮ ਤੇ ਆਉਣਾ ਚਾਹੁੰਦੇ ਨੇ। ਫਿਰ ਇਸ ਸੰਬੰਧ ਵਿੱਚ ਮੈਂ ਉਹਨਾਂ ਨੂੰ ਕਾਲ ਕੀਤੀ। ਕਾਲ ਕਰਕੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਵੀਡੀਓ ਪਾਈ ਹੈ ਜਿਹੜੀ ਸੋਸ਼ਲ ਮੀਡੀਆ 'ਤੇ, ਇਹਦੇ ਬਾਰੇ ਤੁਹਾਨੂੰ ਫਿਰ ਜਾਣਕਾਰੀ ਹੋਣੀ ਚਾਹੀਦੀ ਪੂਰੀ ਵੀ patwari ਦੀ ਮੰਗਾਂ ਕੀ ਨੇ। ਤੇ patwari ਉਹਨਾਂ ਨੇ ਕਾਫੀ ਉਹਦੇ ਵਿੱਚ ਬੋਲਿਆ ਸੀ ਵੀ 10-10 ਸਾਲ ਦੇ ਇੱਕ ਥਾਂ 'ਤੇ ਲੱਗੇ ਦੇ ਨੇ patwari. ਤੇ ਮੈਂ ਉਹਨਾਂ ਨੂੰ ਸਾਰੇ ਸਵਾਲ ਪੁੱਛੇ, ਰਿਕਾਰਡਿੰਗ ਮੇਰਾ ਵੀ ਤੁਸੀਂ ਨਾਲ ਚਲਾਇਓ ਤਾਂ ਜੋ ਲੋਕਾਂ ਨੂੰ ਪਤਾ ਚੱਲੇ ਵੀ ਗੱਲ ਕੀ ਹੋਈ ਹੈ। ਤੇ ਕਹਿੰਦੇ 10 ਸਾਲ ਤੋਂ ਇੱਕੋ ਥਾਂ 'ਤੇ patwari. ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਨਾਮ ਦੱਸੋ ਕੋਈ patwari ਦਾ, ਉਹਨਾਂ ਦਾ ਨਾਮ ਨਹੀਂ ਆਇਆ। ਫਿਰ ਉਹ ਕਹਿੰਦੇ ਜੀ, ਮੈਂ ਕਿਹਾ ਜੀ ਤੁਸੀਂ ਮੰਗਾਂ ਦੱਸੋ, patwari ਦੀਆਂ ਮੰਗਾਂ ਕਿਹੜੀਆਂ ਨੇ? ਉਹਨਾਂ ਨੇ ਉਹਦੇ ਵਿੱਚ ਗੱਲ ਕਹੀ patwariਆਂ ਦੀ ਸਾਰੀਆਂ ਮੰਗਾਂ ਮੰਨੀਆਂ ਗਈਆਂ, ਪਰ patwari ਫਿਰ ਵੀ ਹੜਤਾਲ ਕਰੇ ਕਰਦੇ ਨੇ, ਇਹ ਕਿਉਂ ਕਰੇ ਕਰਦੇ ਨੇ? ਮੈਂ ਫਿਰ ਉਹਨਾਂ ਨੂੰ ਪੁੱਛਿਆ, ਮੈਂ ਅੱਛਾ ਤੁਹਾਨੂੰ ਇੰਨੀ ਜਾਣਕਾਰੀ ਹੈ, ਤੁਸੀਂ ਦੱਸੋ ਵੀ patwari ਦੀਆਂ ਕਿਹੜੀਆਂ ਕਿਹੜੀਆਂ ਮੰਗਾਂ ਸੀ?
ਤੇ ਉਹ ਕਹਿੰਦੇ ਨਹੀਂ ਮੈਂ ਦੱਸਾਂਗਾ, ਮੈਨੂੰ ਨਹੀਂ ਪਤਾ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਇਹ ਦੱਸ ਦਿਓ ਵੀ ਭਗਵੰਤ ਮਾਨ ਨੇ ਕਿਹੜੀ ਮੰਗਾਂ ਮੰਨ ਕੇ ਤੇ ਨੋਟੀਫਿਕੇਸ਼ਨ ਕਰ ਦਿੱਤਾ, ਉਹ ਦੱਸ ਦਿਓ। ਕਹਿੰਦੇ ਨਹੀਂ ਪਤਾ। ਤੇ ਫਿਰ ਮੈਂ ਕਿਹਾ ਤੁਸੀਂ ਇਹ ਦੱਸ ਦਿਓ ਵੀ patwari ਹੜਤਾਲ 'ਤੇ ਕਿਸ ਤਰ੍ਹਾਂ ਨੇ, ਕਿਉਂਕਿ patwari ਪੱਕੇ ਸਰਕਲਾਂ ਦਾ ਕੰਮ ਕਰੇ ਕਰਦੇ ਨੇ, ਵਾਧੂ ਸਰਕਲਾਂ ਜਿਹੜੇ ਜਿੱਥੇ ਸਰਕਾਰ ਨੇ patwari ਭਰਤੀ ਨਹੀਂ ਕੀਤੇ ਉਹ ਸਰਕਲਾਂ ਦਾ ਕੰਮ ਬੰਦ ਆ। ਕਹਿੰਦੇ ਜੀ ਨਹੀਂ ਪਤਾ। ਮੈਂ ਕਿਹਾ ਜੇ ਤੁਹਾਨੂੰ ਇੰਨੀ ਨੌਲੇਜ ਨਹੀਂ ਹੁੰਦੀ ਤਾਂ ਫਿਰ ਤੁਸੀਂ ਵੀਡੀਓ ਬਣਾ ਦਿੰਦੇ ਹੋ, ਤੁਹਾਡੀ ਵੀਡੀਓ ਨਾਲ ਜੇ ਕੋਈ ਦੇਖਣ ਵਾਲੇ ਗੁੰਮਰਾਹ ਹੋ ਜਾਂਦੇ ਨੇ, ਉਹਨਾਂ ਨੂੰ ਨਹੀਂ ਸਮਝ ਲੱਗਦੀ, ਇਹ ਗਲਤ ਫਹਿਮੀਆਂ ਪੈਦਾ ਹੋ ਜਾਂਦੀਆਂ ਨੇ, ਫਿਰ ਤੁਹਾਨੂੰ ਨਹੀਂ ਬਣਾਉਣੀ ਚਾਹੀਦੀ ਸੀ। ਫਿਰ ਇਹ ਗੱਲ ਹੋਈ ਉਸ ਤੋਂ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਚਲੋ ਠੀਕ ਹੈ, ਇਹ ਕੋਈ ਗੱਲ ਨਹੀਂ ਵੀ ਹੋ ਸਕਦਾ ਸਾਡੀ ਪਟਵਾਰ ਯੂਨੀਅਨ ਦੀ ਹੀ ਲੋਕਾਂ ਤੱਕ ਆਪਣੀ ਗੱਲਾਂ ਪਹੁੰਚਾਉਣ ਦੀ ਕਮੀ ਹੋਵੇ। ਅਸੀਂ ਤੁਹਾਨੂੰ ਮੰਗਾਂ ਆਪਣੀ ਸਾਰੇ ਦੱਸਦੇ ਹਾਂ, ਅਸੀਂ ਤੁਹਾਨੂੰ ਸਾਰਾ ਮਸਲਾ ਦੱਸਦੇ ਹਾਂ, ਤੁਸੀਂ ਸਾਡੇ ਨਾਲ ਮੀਟਿੰਗ ਕਰੋ, ਇੱਦਾਂ ਕਰੋ ਤੁਸੀਂ 4 ਵਜੇ ਤਹਿਸੀਲੇ ਆ ਜਿਓ ਅਤੇ ਆਪਾਂ ਅਤੇ ਇੱਕ ਦੋ ਸਾਡੇ ਪ੍ਰਧਾਨ ਸਾਹਿਬ ਹੋਣੀ ਮਿਲਾ ਲਾਂਗੇ ਨੁਮਾਇੰਦੇ ਯੂਨੀਅਨ ਦੇ, ਅਤੇ ਅਸੀਂ ਤੁਹਾਨੂੰ ਸਾਰੀ ਗੱਲ ਸਮਝਾਵਾਂਗੇ ਜੋ ਕਿ ਮਸਲਾ ਹੈ ਕੀ ਹੈ, ਕਿਉਂ ਚੱਲੇ ਕਰਦੀ ਹਜੇ ਤੱਕ ਜੋ ਸਟ੍ਰਾਈਕ ਚੱਲੇ ਕਿਉਂ ਕਰਦੀ ਹੈ। ਉਹ ਕਹਿੰਦੇ ਠੀਕ ਹੈ ਜੀ। ਉਹ ਤਾਂ ਫਿਰ ਮੈਂ 3:45 ਵਜੇ ਦੁਬਾਰਾ ਫੋਨ ਕੀਤਾ ਜੀ ਆਓ। ਉਹ ਕਹਿੰਦੇ ਨੇ ਵੀ ਮੈਂ ਸਰ ਦੁਕਾਨ 'ਤੇ ਹਾਂ ਅਤੇ ਮੇਰੇ ਕੋਲ ਨਹੀਂ ਆਇਆ ਜਾਣਾ। ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ, ਮੈਂ ਤੁਹਾਨੂੰ WhatsApp 'ਤੇ ਮੰਗ ਪੱਤਰ ਭੇਜ ਦਾਂਗਾ ਆਪਣਾ। ਫਿਰ ਉਸ ਤੋਂ ਬਾਅਦ ਹੁਣ ਕੱਲ੍ਹ ਖਰੇ ਅੱਜ ਪਤਾ ਨਹੀਂ ਕੱਲ੍ਹ ਇਹਨਾਂ ਦੁਬਾਰਾ ਵੀਡੀਓ ਪਾ ਤੀ ਵੀ ਮੈਨੂੰ ਤਾਂ ਡਰਾਇਆ ਧਮਕਾਇਆ ਜਾ ਰਿਹਾ ਪਟਵਾਰੀਆਂ ਤੋਂ। ਤੁਸੀਂ ਮੇਰੀ ਆਡੀਓ ਕਲਿੱਪ ਸੁਣਿਓ ਜਿਹੜੀ ਮੇਰੀ ਦੋ ਵਾਰੀ ਗੱਲ ਹੋਈ, ਇੱਕ ਵਾਰੀ ਸਵੇਰੇ ਇੱਕ ਸ਼ਾਮੀ। ਉਹਦੇ ਵਿੱਚ ਜੇ ਕੋਈ ਡਰਾਉਣ ਧਮਕਾਉਣ ਵਾਲਾ ਇੱਕ ਵਾਕ ਜਾਂ ਇੱਕ ਸ਼ਬਦ ਵੀ ਹੋਵੇ ਤਾਂ ਮੈਂ ਦੇਣਦਾਰ ਹਾਂ ਜੀ, ਅਤੇ ਜੇ ਨਹੀਂ ਹੈ ਤਾਂ ਫਿਰ ਅਸੀਂ ਹੁਣ ਫਿਰ ਵੀ ਜੇ ਬੰਦਾ ਡਰ ਡਰ ਗਿਆ ਆ ਤਾਂ ਫਿਰ ਅਸੀਂ ਤਾਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ।
ਉਹਨਾਂ ਦਾ ਕਹਿਣਾ
ਉਹਨਾਂ ਦਾ ਕਹਿਣਾ ਹੈ ਕਿ ਤੁਹਾਡੀ ਕਾਲ ਤੋਂ ਬਾਅਦ ਹੋਰ ਵੀ ਕੋਈ ਕਾਲਸ ਉਹਨਾਂ ਨੂੰ ਗਈਆਂ ਹੈਗੀਆਂ।
ਜੇ ਕੋਈ ਕਾਲ ਗਈ ਹੈ ਹੋਰ, ਮੈਂ ਤਾਂ ਸਿਰਫ ਉਹਨਾਂ ਨੂੰ ਸਵੇਰੇ ਅਤੇ ਸ਼ਾਮ ਨੂੰ ਕਾਲ ਕੀਤਾ। ਜੇ ਕੋਈ ਹੋਰ ਕਾਲ ਗਈ ਹੈ, ਕੋਈ ਸ਼ਰਾਰਤੀ ਅਨਸਰ ਹੈ, ਉਹਦੇ ਖਿਲਾਫ ਕਾਰਵਾਈ ਕਰੇ, ਠੀਕ ਹੈ। ਆਈ ਵੀ ਉਹਨਾਂ ਦਾ ਸਾਥ ਦਿੰਦੇ ਹਾਂ ਇਸ ਮਾਮਲੇ 'ਚ।
ਪਟਵਾਰੀ ਸਾਹਿਬ, ਇੱਕ ਉਹ ਕਿਹੜੀ ਮੀਡੀਆ ਵੱਲੋਂ ਤੁਸੀਂ ਕਹਿ ਰਹੇ ਹੋ ਕਿ ਗੱਲਬਾਤ?
ਇਹਦੇ ਸੰਬੰਧ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਦਾਂ ਹੁਣ ਕੱਲ੍ਹ ਪਰਸੋਂ ਸਰਕਾਰ ਦੀ ਰੈਲੀ ਹੋਈ ਆ ਆਮ ਆਦਮੀ ਪਾਰਟੀ ਦੀ, ਦੇਖੋ ਜੀ ਸਾਰਾ ਮੀਡੀਆ ਨੇ ਕਵਰ ਕੀਤੀ ਆ, ਭਗਵੰਤ ਮਾਨ ਜੀ ਬਿਆਨ ਦੇ ਰਹੇ ਨੇ, ਆਪਣਾ ਭਾਸ਼ਣ ਕਰ ਰਹੇ ਨੇ, ਕੇਜਰੀਵਾਲ ਜੀ ਭਾਸ਼ਣ ਕਰ ਰਹੇ, ਲੇਕਿਨ ਇਹ ਨਹੀਂ ਦੱਸਿਆ ਗਿਆ ਵੀ ਸਰਕਾਰੀ ਅਮਲਾ ਕਿੰਨਾ ਵਰਤਿਆ ਗਿਆ ਆ, ਸਰਕਾਰੀ ਬੱਸਾਂ ਦਾ ਕਿੰਨੀ ਦੁਰਵਰਤੋਂ ਕੀਤੀ ਗਈ, ਸਰਕਾਰੀ ਤੰਤਰ ਸਾਰਾ ਆਮ ਆਦਮੀ ਪਾਰਟੀਆਂ ਦੇ ਵਰਕਰਾਂ ਨੂੰ ਢੋਣ 'ਚ ਲੱਗਿਆ ਹੋਇਆ ਸੀ। ਸਾਡੇ patwari, ਸਾਡੇ ਮਾਸਟਰ ਸਰਕਾਰੀ ਉਹ ਲੱਗੇ ਹੀ ਰਿਫਰੈਸ਼ਮੈਂਟਾਂ ਦੇਣਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ। ਕਿ ਇਹ ਮਿਸਯੂਜ਼ ਨਹੀਂ ਹੈ ਮੀਡੀਆ ਦਾ? ਕਿਉਂ ਮੀਡੀਆ ਸਟੇਟ ਲੈਵਲ 'ਤੇ ਇਹ ਗੱਲ ਕਿਉਂ ਨਹੀਂ ਉੱਠ ਸਕੀ?
ਪਟਵਾਰੀ ਸਾਹਿਬ, ਜੇ ਮਿਸ ਜੁੜਿਆ ਫਿਰ ਸਰਕਾਰੀ ਮੁਲਾਜ਼ਮ ਕਿਉਂ ਜਾਂਦੇ ਨੇ? ਉਹ ਵੀ ਤਾਂ ਸਰਕਾਰੀ ਕਿਉਂ ਜਾਂਦੇ ਨੇ?
ਕਿਉਂ ਮਨਾ ਨਹੀਂ ਕਰਦੇ ਹੋ?
ਹਾਂਜੀ,
ਕਿਉਂ?
ਉਹ ਕਿਉਂ ਜਾਂ ਉਹ ਕਿਉਂ ਮਨਾ ਕਰਦੇ?
ਸਰਕਾਰੀ ਮੁਲਾਜ਼ਮ ਬੰਨ੍ਹਿਆ ਹੋਇਆ ਕਾਨੂੰਨ ਦਾ ਚ ਇੱਕ ਬੰਦੂਆ ਮਜ਼ਦੂਰ ਵਾਲਾ ਸਾਡੇ 'ਤੇ ਉਹ ਲਾ ਦਿੰਦੇ ਨੇ।
ਜਦੋਂ ਬੰਦਾ ਬੋਲੇ ਨਾ ਮੈਨੂੰ ਚਪੇੜਾਂ ਪੈਣੀ, ਨਹੀਂ ਕਿਹੜਾ ਕਹਿਣਾ ਵੱਜਣੀ ਇਹਦੇ। ਅਗਲਾ ਤਾਂ ਦੱਸੇ ਵੀ ਸਾਨੂੰ ਧੱਕਾ ਲੈਂਦਾ, ਅਗਲਾ ਕਹੇ ਵੀ ਸਾਨੂੰ ਧੱਕਾ ਲੈਂਦਾ, ਉਹ ਕਹਿੰਦਾ ਹੀ ਨਹੀਂ, ਅਸੀਂ ਕੀ ਕਰੀਏ?
ਹਾਂਜੀ ਹਾਂਜੀ, ਨਹੀਂ ਬਿਲਕੁਲ ਕਿਹਾ ਸਾਡੇ patwari ਫਤਿਹ ਸਿੰਘ ਜੀ ਨੇ, ਨੁਮਾਇੰਦਾ Punjab ਨੇ, ਉਹਨਾਂ ਨੇ ਬਕਾਇਦਾ ਨਹੀਂ ਨਹੀਂ ਮੈਂ ਤੁਹਾਨੂੰ ਆਡੀਓ ਕਲਿੱਪ ਤੁਹਾਨੂੰ ਦਿਖਾ ਦਿੰਦਾ ਸੋਸ਼ਲ ਮੀਡੀਆ 'ਤੇ।
ਉਹ patwari ਤੁਹਾਡੀ ਤਾਂ ਲੜਾਈ ਸਰਕਾਰ ਨਾਲ ਚੱਲਦੀ ਤਾਂ ਹੀ ਫਤਿਹ ਸਿੰਘ ਨੇ ਨਹੀਂ ਕਿਹਾ ਹੈਗਾ ਇਹ ਗੱਲ। ਤੁਹਾਡੀ ਤਾਂ ਲੜਾਈ ਚੱਲਦੀ ਆ, ਸਾਰੇ ਉੱਥੇ ਕਿਉਂ ਦੀ ਗੱਲ ਕਰਨੀ?
ਸੋਸ਼ਲ ਮੀਡੀਆ ਸਾਡੇ patwari ਨੇ ਕਿਹਾ ਆ ਵੀ ਸਾਡਾ ਗਲਤ ਇਸਤੇਮਾਲ ਹੋਇਆ ਆ, ਇਹ ਤੁਹਾਡੇ ਉਹ ਸੋਸ਼ਲ ਮੀਡੀਆ 'ਤੇ ਪਈ ਹੈ, ਇਸੇ ਵੇਲੇ ਵੀ ਮੈਂ ਚਲਾ ਕੇ ਤੁਹਾਨੂੰ ਦਿਖਾ ਦਿੰਦਾ ਜੇ ਤੁਸੀਂ ਕਹਿੰਦੇ ਹੋ।
ਤੁਹਾਡੀ ਤਾਂ ਲੜਾਈ patwari
ਤੇ ਸਾਡੇ ਫਤਿਹ ਸਿੰਘ ਜੀ ਨੇ ਪੂਰਾ ਬਕਾਇਦਾ ਦੱਸਿਆ ਵੀ ਇਹ ਸਾਡਾ ਸਰਕਾਰੀ ਤੰਤਰ ਦਾ ਮਿਸਯੂਜ਼ ਕੀਤਾ ਗਿਆ ਅਤੇ ਸਾਡੇ 'ਤੇ ਐਸਮਾ ਇਸ ਵਾਸਤੇ ਲਾਇਆ ਗਿਆ ਸੀ ਕਿ ਜੇ ਸਾਨੂੰ ਆਪਣੇ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਰਿਫਰੈਸ਼ਮੈਂਟ ਵਾਸਤੇ ਸਾਨੂੰ ਐਸਮਾ ਲਾਇਆ ਗਿਆ ਵੀ ਇਹ ਛੁੱਟੀ ਨਾ ਕਰ ਰਹੇ ਨੇ, ਸਾਡੇ ਵਰਕਰਾਂ ਨੂੰ ਰਿਫਰੈਸ਼ਮੈਂਟਾਂ ਦੇਣ। ਇਹ ਗੱਲ ਬਕਾਇਦਾ ਉਹਦੇ ਵਿੱਚ ਦੱਸੀ ਗਈ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਹ ਇਕੱਲੀ ਇਸੇ ਸਰਕਾਰ 'ਚ ਥੋੜੀ ਹੁੰਦਾ ਆ ਰਿਹਾ, ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਜੋ
ਜੀ ਨਹੀਂ, ਸਰਕਾਰੀ ਅਮਲੇ ਦਾ ਇਸ ਤਰ੍ਹਾਂ ਦੁਰਉਪਯੋਗ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਇਆ। ਮੇਰੀ ਨੌਕਰੀ ਦੇ ਵਿੱਚ ਮੈਂ ਕਦੇ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਕਿਸੇ ਵਰਕਰਾਂ ਨੂੰ ਰਿਫਰੈਸ਼ਮੈਂਟ ਅੱਜ ਤੱਕ ਨਹੀਂ ਦਿੱਤੀ ਹੈ।
15 ਅਗਸਤ ਦੇ ਵਿੱਚ ਪਰਮਿਸ਼ਨ ਹੈਗੀ ਹੈ।